ਦੋਸਤੋ, ਮਾਨਸਾ ਦੇ ਨੇੜੇ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਹਜੇ ਸਵੇਰ ਦਾ ਹੀ ਸਮਾਂ ਸੀ, ਸੂਰਜ ਨਿਕਲਿਆ ਨਹੀਂ ਸੀ ਕਿ ਇੱਕ ਘਰ ਦੇ ਵਿੱਚੋਂ ਰੋਣ ਦੀਆਂ ਉੱਚੀ ਉੱਚੀ ਆਵਾਜ਼ਾਂ ਨੇ ਅੱਧਾ ਪਿੰਡ ਜਗਾ ਦਿੱਤਾ। ਹਾਏ, ਕੀ ਹੋ ਗਿਆ ਇਹਨਾਂ ਨੂੰ, ਸਵੇਰੇ ਸਵੇਰੇ ਰੌਲਾ ਕਿਉਂ ਪਾਇਆ ਹੈ? ਜਿਹੜੇ ਪੜੋਸੀ ਹਨ, ਇੱਕਦਮ ਜਾ ਕੇ ਸਰਪੰਚਾਂ ਦੇ ਘਰੇ ਦੇਖਦੇ ਹਨ ਵੀ ਇਹਨਾਂ ਦਾ ਤਾਂ ਬਜ਼ੁਰਗ ਪੂਰਾ ਹੋ ਗਿਆ ਰਾਤ ਨੂੰ, ਤਾਂ ਹੀ ਕਰਕੇ ਸ਼ਾਇਦ ਨੂੰਹਾਂ ਵਿਲਾਪ ਕਰ ਰਹੀਆਂ ਸਨ। ਇੱਕ ਸੌ ਵੀਹ ਕਿੱਲੇ ਜ਼ਮੀਨ ਦਾ ਮਾਲਕ ਸਰਪੰਚਾਂ ਦੇ ਘਰ ਦਾ ਬਜ਼ੁਰਗ ਅੱਜ ਚੜ੍ਹਾਈ ਕਰ ਗਿਆ ਹੈ। ਸਾਰਾ ਪਿੰਡ ਇਕੱਠਾ ਹੁੰਦਾ ਹੈ, ਰਿਸ਼ਤੇਦਾਰ ਸਭ ਬੁਲਾਏ ਜਾਂਦੇ ਹਨ ਤੇ ਬਾਪੂ ਦਾ ਪੂਰੇ ਰਿਵਾਜਾਂ ਨਾਲ, ਸਤਿਕਾਰ ਨਾਲ ਅੰਤਿਮ ਸੰਸਕਾਰ ਕਰ ਦਿੱਤਾ ਜਾਂਦਾ ਹੈ। ਪਰ ਇਸ ਸਾਰੇ ਰੋਸ ਵਿਲਾਪ ਦੇ ਪਿੱਛੇ ਲੁਕਿਆ ਸੀ ਇੱਕ ਗੂੜ੍ਹਾ ਸੱਚ, ਜੋ ਕਿ ਇੱਕ ਸੰਦੂਕ ਦੇ ਵਿੱਚ ਬੰਦ ਸੀ, ਜਿਸ ਦਾ ਨੂੰਹਾਂ ਨੂੰ ਕਿੰਨੇ ਲੰਬੇ ਸਮੇਂ ਤੋਂ ਇੰਤਜ਼ਾਰ ਸੀ ਵੀ ਕਦੋਂ ਬਾਪੂ ਪੂਰਾ ਹੋਵੇ, ਕਦੋਂ ਉਸ ਦੇ ਸੰਦੂਕ ਦੇ ਵਿੱਚ ਝਾਕ ਕੇ ਦੇਖੀਏ। ਪਰ ਅੱਜ ਸ਼ਾਮ ਨੂੰ ਚੋਰੀ ਛੁਪੇ ਜਦੋਂ ਸੰਦੂਕ ਦਾ ਜਿੰਦਰਾ ਭੰਨਿਆ ਤਾਂ ਆਖਿਰਕਾਰ ਐਸਾ ਕੀ ਹੈ ਵਿੱਚ। ਲੇਕਿਨ ਜਿਵੇਂ ਹੀ ਸੰਦੂਕ ਖੋਲ੍ਹਿਆ ਨਾ ਤਾਂ ਵਿੱਚੋਂ ਕੁਝ ਐਜਾ ਨਿਕਲ ਗਿਆ ਕਿ ਨੂੰਹਾਂ ਸ਼ਰਮ ਦੀਆਂ ਮਾਰੀਆਂ ਧਾਹਾਂ ਮਾਰਦੀਆਂ ਬਾਹਰ ਨੂੰ ਭੱਜ ਗਈਆਂ। ਸਾਰੇ ਦੇਖਣ ਲੱਗ ਪਏ, ਆਖਿਰਕਾਰ ਐਜਾ ਕੀ ਹੋ ਗਿਆ ਇੱਕਦਮ ਵੀ, ਐਸਾ ਕੀ ਸੀ ਉਸ ਸੰਦੂਕ ਦੇ ਵਿੱਚ ਜਿਸ ਨੂੰ ਦੇਖ ਕੇ ਨੂੰਹਾਂ ਮੂੰਹ ਤੇ ਚੁੰਨੀ ਲੈ ਕੇ ਬਾਹਰ ਭੱਜ ਗਈਆਂ। ਹਾਂਜੀ ਦੋਸਤੋ, ਪੂਰੀ ਕਹਾਣੀ ਜਾਣਨ ਵਾਸਤੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਤਾਂ ਕਰਦੇ ਹਾਂ ਕਹਾਣੀ ਸ਼ੁਰੂ। ਅੱਜ ਦੀ ਇਹ ਖਾਸ ਵੀਡੀਓ ਸਰਦਾਰ ਗੁਰਵੰਤ ਸਿੰਘ ਬਰਾੜ, ਜੋ ਕਿ ਪਿੰਡ ਦਾ ਕਿਸੇ ਸਮੇਂ ਸਰਪੰਚ ਹੋਇਆ ਕਰਦਾ ਸੀ, ਹੁਣ ਉਸ ਦੀ ਉਮਰ ਢਲ ਰਹੀ ਹੈ। ਪਿੰਡ ਦੇ ਤਿੰਨ ਵਾਰ ਦਾ ਸਰਪੰਚ ਹੁਣ ਆਪਣੀ ਮੁੱਛਾਂ ਨੂੰ ਨਹੀਂ ਸੰਭਾਲਦਾ, ਹੁਣ ਬਸ ਮੰਜੀ ਤੇ ਪਿਆ ਰਹਿੰਦਾ ਹੈ। ਪਿਛਲੇ ਸਾਲ ਉਸ ਦੀ ਪਤਨੀ ਕਰਮਜੀਤ ਕੌਰ ਦੀ ਵੀ ਮੌਤ ਹੋ ਗਈ। ਕਰਮਜੀਤ ਦੇ ਜਾਣ ਮਗਰੋਂ ਗੁਰਵੰਤ ਸਿੰਘ ਇਕੱਲਾ ਪੈ ਗਿਆ। ਉਸਦੇ ਚਾਰ ਪੁੱਤਰ ਸਨ, ਚਾਰੋਂ ਦੇ ਚਾਰੋਂ ਵਿਆਹੇ ਸਨ, ਚਾਰੋਂ ਦੇ ਚਾਰਾਂ ਦੇ ਜਵਾਕ ਸਨ। ਸੱਤਰ ਸਾਲ ਦਾ ਹੋ ਕੇ ਗੁਰਵੰਤ ਸਿੰਘ ਸ਼ੂਗਰ ਦਾ ਮਰੀਜ਼ ਹੈ। ਸਾਰਾ ਦਿਨ ਮੰਜੇ ਤੇ ਪਿਆ ਰਹਿੰਦਾ ਹੈ, ਉੱਠਿਆ ਨਹੀਂ ਜਾਂਦਾ, ਹੱਡ ਗੋਡੇ ਕੰਮ ਨਹੀਂ ਕਰਦੇ। ਬਹੁਤ ਪੈਸਾ ਕਮਾਇਆ ਜ਼ਮਾਨੇ ਦੇ ਵਿੱਚ, ਪੰਜਾਹ ਕਿੱਲੇ ਹੁੰਦੇ ਸਨ, ਉਸ ਤੋਂ ਇੱਕ ਸੌ ਵੀਹ ਕਿੱਲੇ ਜ਼ਮੀਨ ਬਣਾਈ ਹੈ। ਕਦੋਂ ਕਿੱਥੇ ਤੇ ਕਿਵੇਂ ਕੋਈ ਮਸਲਾ ਹੱਲ ਕਰਨਾ ਹੈ, ਹਜੇ ਵੀ ਲੋਕ ਮੰਜੇ ਤੇ ਪਏ ਗੁਰਵੰਤ ਸਿੰਘ ਨੂੰ ਸਲਾਹਾਂ ਲੈਂਦੇ ਹਨ। ਪੂਰਾ ਰਾਜਨੀਤੀ ਦਾ ਨਿਚੋੜ ਹੈ। ਹਮੇਸ਼ਾ ਜਦੋਂ ਵੀ ਕੋਈ ਇੱਥੋਂ ਦਾ ਐਮ ਐਲ ਏ, ਮੰਤਰੀ ਲੰਘਦਾ ਤਾਂ ਗੁਰਵੰਤ ਸਿੰਘ ਦਾ ਆਸ਼ੀਰਵਾਦ ਲਏ ਬਿਨਾਂ ਇੱਥੋਂ ਨਹੀਂ ਜਾਂਦਾ। ਲੇਕਿਨ ਐਸਾ ਦਬਦਬਾ ਰੱਖਣ ਵਾਲੇ ਗੁਰਵੰਤ ਸਿੰਘ ਦੀ ਘਰ ਦੇ ਵਿੱਚ ਇੱਜ਼ਤ ਬਹੁਤ ਘੱਟ ਗਈ ਸੀ। ਜਦੋਂ ਤੱਕ ਕਰਮਜੀਤ ਕੌਰ ਜਿਉਂਦੀ ਸੀ, ਉਸਨੇ ਆਪਣੇ ਪੁੱਤਰਾਂ ਨੂੰ, ਆਪਣੀਆਂ ਨੂੰਹਾਂ ਨੂੰ ਬਹੁਤ ਸੰਭਾਲ ਕੇ ਰੱਖਿਆ ਸੀ, ਬਹੁਤ ਤਰੀਕੇ ਨਾਲ ਰੱਖਿਆ ਵੀ ਉਹ ਹਮੇਸ਼ਾ ਸੇਵਾ ਕਰਦੇ ਸਨ। ਤੇ ਕਦੇ ਵੀ ਜਦੋਂ ਕੋਈ ਵੀ ਨੂੰਹ ਜਿਹੜੀ ਹੈ ਉਹ ਖਾਣਾ ਬਣਾਉਣ ਤੋਂ ਮੁੱਕਰ ਜਾਂਦੀ ਜਾਂ ਕੋਈ ਉਹਨਾਂ ਦੇ ਵਿਚਕਾਰ ਛੋਟੀ ਮੋਟੀ ਨੋਕ ਝੋਕ ਹੋ ਜਾਂਦੀ, ਤਾਂ ਕਰਮਜੀਤ ਕੌਰ ਆਪਣੇ ਆਪ ਘਰ ਵਾਲੇ ਦਾ ਖਾਣਾ ਬਣਾ ਕੇ ਅਤੇ ਸਤਿਕਾਰ ਨਾਲ ਉਹਨਾਂ ਨੂੰ ਪਿਆਰ ਨਾਲ ਖਵਾਉਂਦੀ, ਲੇਕਿਨ ਉਸਦੇ ਜਾਣ ਤੋਂ ਬਾਅਦ ਹੁਣ ਬਾਪੂ ਨੂੰ ਰੋਟੀ ਪੁੱਛਣ ਵਾਲਾ ਕੋਈ ਨਹੀਂ ਹੈ। ਜਦੋਂ ਸਾਰੇ ਖਾ ਲੈਂਦੇ ਹਨ, ਮੱਝਾਂ ਨੂੰ ਵੀ ਜਦੋਂ ਪੱਠੇ ਪਾ ਲਏ ਜਾਂਦੇ ਹਨ, ਘਰ ਦੇ ਕੁੱਤੇ ਤੇ ਖਾ ਲੈਂਦੇ ਹਨ, ਉਸ ਤੋਂ ਬਾਅਦ ਵੀ ਬਾਪੂ ਨੂੰ ਕੋਈ ਨਹੀਂ ਪੁੱਛਦਾ। ਆਪਣੇ ਕੋਨੇ ਵਾਲੇ ਕਮਰੇ ਦੇ ਵਿੱਚ ਬਾਪੂ ਵਿਚਾਰਾ ਇਕੱਲਾ ਬੈਠਾ ਰੱਬ ਨੂੰ ਯਾਦ ਕਰਦਾ ਰਹਿੰਦਾ ਹੈ ਵੀ ਰੱਬਾ, ਮੇਰੇ ਆਹ ਕੀ ਦਿਨ ਦਿਖਾ ਦਿੱਤੇ, ਸਾਰੀ ਉਮਰ ਮੈਂ ਮਿਹਨਤ ਕੀਤੀ, ਤੁਹਾਡੇ ਗੁਰੂ ਘਰ ਵਿੱਚ ਕਿੰਨਾ ਦਾਨ ਪੁੰਨ ਕੀਤਾ। ਹੋ ਸਕਦਾ ਹੈ ਸ਼ਾਇਦ ਸਰਪੰਚ ਰਹਿੰਦੇ ਹੋਏ ਮੈਂ ਕੋਈ ਗਲਤ ਕੰਮ ਕਰ ਦਿੱਤਾ ਹੋਵੇ ਜਾਂ ਮੈਥੋਂ ਕੁਝ ਗਲਤ ਹੋ ਗਿਆ ਹੋਵੇ, ਲੇਕਿਨ ਆਹ ਸਜ਼ਾ, ਐਨੀ ਮਾੜੀ ਸਜ਼ਾ ਵੀ ਆਪਣੇ ਹੀ ਪੁੱਤਰ ਜਿਹੜੇ ਹਨ, ਆਪਣੀਆਂ ਹੀ ਨੂੰਹਾਂ ਰੋਟੀ ਵੀ ਨਾ ਪੁੱਛਣ। ਇਹੀ ਸਿਲਸਿਲਾ ਚੱਲਦਾ ਰਹਿੰਦਾ ਹੈ। ਇੱਕ ਦਿਨ ਅਚਾਨਕ ਸ਼ਾਮ ਦਾ ਵੇਲਾ ਹੈ, ਜਦੋਂ ਚਾਰੇ ਨੂੰਹਾਂ ਜਿਹੜੀਆਂ ਹਨ ਆਪਸ ਦੇ ਵਿੱਚ ਬੈਠ ਕੇ ਗੱਲਾਂ ਕਰ ਰਹੀਆਂ ਸਨ। ਅਚਾਨਕ ਹੀ ਦੇਖਦੀਆਂ ਹਨ ਕਿ ਵਿਹੜੇ ਵਿੱਚ ਬਾਪੂ ਜੀ ਜਿਹੜੇ ਆਪਣੇ ਕਮਰੇ ਦੇ ਵਿੱਚ ਜਾ ਰਹੇ ਸਨ। ਚਾਰਾਂ ਦਾ ਧਿਆਨ ਬਾਪੂ ਵੱਲ ਹੋ ਚੱਲਿਆ ਹੈ। ਗੁਰਵੰਤ ਸਿੰਘ ਜਿਵੇਂ ਹੀ ਆਪਣੇ ਕਮਰੇ ਦੇ ਵਿੱਚ ਗਿਆ ਨਾ, ਗੇਟ ਬੰਦ ਕਰਨਾ ਭੁੱਲ ਗਿਆ। ਜਿਵੇਂ ਹੀ ਉਸਨੇ ਸੰਦੂਕ ਖੋਲ੍ਹਿਆ, ਉਸ ਵਿੱਚੋਂ ਇੱਕ ਸੋਨੇ ਦਾ ਸਿੱਕਾ ਬਾਹਰ ਡਿੱਗ ਪਿਆ, ਨਾਲ ਦੋ ਹਜ਼ਾਰ ਦਾ ਨੋਟ ਵੀ ਉੱਡ ਪਿਆ। ਜਿਵੇਂ ਹੀ ਚਾਰੇ ਨੂੰਹਾਂ ਦੀ ਨਜ਼ਰ ਉਸ ਸੋਨੇ ਦੇ ਸਿੱਕੇ ਅਤੇ ਦੋ ਹਜ਼ਾਰ ਦੇ ਨੋਟ ਤੇ ਪਹਿਲਾਂ ਸਾਰੀਆਂ ਦੰਗ ਰਹਿ ਗਈਆਂ। ਬਾਪੂ ਨੇ ਉਸ ਸੰਦੂਕ ਦੇ ਵਿੱਚ ਸ਼ਾਇਦ ਕੋਈ ਵੱਡਾ ਖਜ਼ਾਨਾ ਲੁਕਾਇਆ ਹੈ, ਸ਼ਾਇਦ ਵਿੱਚ ਕੋਈ ਹੈ। ਹੁਣ ਜੋ ਨੂੰਹਾਂ ਬਾਪੂ ਨੂੰ ਪਾਣੀ ਤੱਕ ਨਹੀਂ ਪੁੱਛਦੀਆਂ ਸਨ, ਅਗਲੇ ਦਿਨ ਸਵੇਰੇ ਦੇ ਸਵੇਰੇ ਚਾਰੇ ਚਾਹ ਦਾ ਕੱਪ ਲੈ ਕੇ ਉਸਦੇ ਮੰਜੇ ਕੋਲ ਖੜੀਆਂ ਸਨ। ਬਾਪੂ ਜੀ ਉੱਠੇ, ਤੁਹਾਡੀ ਚਾਹ ਦਾ ਵੇਲਾ ਹੋ ਗਿਆ ਹੈ, ਆਓ ਅਸੀਂ ਤੁਹਾਡੇ ਲਈ ਗਰਮ ਪਾਣੀ ਕੀਤਾ ਹੈ, ਆਓ ਚੱਲ ਕੇ ਨਹਾ ਲਿਓ। ਜਿਹੜੀਆਂ ਕਦੇ ਬਾਪੂ ਦੀ ਸਾਰ ਨਹੀਂ ਲੈਂਦੀਆਂ ਸਨ, ਅੱਜ ਇੰਜ ਅੱਗੇ ਪਿੱਛੇ ਕਿਵੇਂ ਘੁੰਮ ਰਹੀਆਂ ਹਨ, ਜਿਵੇਂ ਕਿ ਪਤਾ ਨਹੀਂ ਬਾਪੂ ਦੇ ਕੋਲ ਕਿੰਨਾ ਕੁ ਵੱਡਾ ਖਜ਼ਾਨਾ ਹੋਵੇ। ਬਾਪੂ ਵੀ ਦੇਖ ਰਿਹਾ ਸੀ ਅਤੇ ਚਲੋ ਚਾਹ ਪੀਂਦਾ ਹਾਂ। ਚਾਰਾਂ ਕੱਪਾਂ ਦੇ ਵਿੱਚੋਂ ਚਾਰਾਂ ਦਾ ਮਨ ਰੱਖਦਿਆਂ ਹੋਇਆ ਇੱਕ ਇੱਕ ਘੁੱਟ ਭਰ ਕੇ ਤੇ ਕੱਪ ਜਿਹੜੇ ਸਨ ਆਪਣੇ ਮੰਜੇ ਦੇ ਹੇਠਾਂ ਰੱਖ ਦਿੰਦਾ ਹੈ। ਬਾਪੂ ਦੇ ਮੰਜੇ ਲਗਭਗ ਦੋ ਦੋ ਦਿਨਾਂ ਤੱਕ ਪਏ ਰਹਿੰਦੇ ਸਨ, ਕੋਈ ਉਸ ਨੂੰ ਚੱਕ ਕੇ ਮਾਂਜਦਾ ਵੀ ਨਹੀਂ ਸੀ। ਅੱਜ ਤੁਰੰਤ ਹੀ ਚਾਰੇ ਨੂੰਹਾਂ ਉਹ ਕੱਪ ਲੈ ਜਾਂਦੀਆਂ ਹਨ। ਪਤਾ ਨਹੀਂ ਸੋਨੇ ਦੇ ਕੱਪ ਹੁਣ ਬਾਪੂ ਦੀ ਕਿਸਮਤ ਬਦਲ ਦਿੱਤੀ। ਉਸੇ ਤਰ੍ਹਾਂ ਬਾਪੂ ਉਸੇ ਸ਼ਾਮ ਨੂੰ ਦੁਬਾਰਾ ਟਰੰਕ ਖੋਲ੍ਹਦਾ ਹੈ ਅਤੇ ਉਸੇ ਤਰ੍ਹਾਂ ਵਾਪਸ ਬੰਦ ਕਰਕੇ ਤੇ ਉਸਦੇ ਉੱਪਰ ਤਾਲਾ ਲਗਾ ਦਿੰਦਾ ਹੈ। ਹੁਣ ਬਾਪੂ ਨੂੰ ਵੀ ਸਮਝ ਆ ਚੁੱਕੀ ਸੀ ਕਿ ਖੇਡ ਸਾਰੀ ਕੀ ਹੈ। ਉਹਨਾਂ ਦੀ ਨਿਗਾਹ ਇਸ ਟਰੰਕ ਦੇ ਵੱਲ ਸੀ। ਹੁਣ ਬਾਪੂ ਪਹਿਲਾਂ ਨਾਲੋਂ ਵੱਡਾ ਤਾਲਾ ਉਸ ਸੰਦੂਕ ਨੂੰ ਲਗਾਉਂਦਾ ਸੀ ਤੇ ਉਸ ਟਰੰਕ ਦੇ ਉੱਪਰ ਲਗਾ ਦਿੰਦਾ, ਕੋਈ ਉਸਦੇ ਵਿੱਚ ਝਾਤੀ ਨਾ ਮਾਰੇ, ਤੇ ਪੂਰੀ ਨਿਗਾਹ ਰੱਖਦਾ ਹੈ ਕਿ ਇਸ ਨੂੰ ਕੋਈ ਵੀ ਐਵੇਂ ਨਾ ਖੋਲ੍ਹ ਲਵੇ, ਕਿਉਂਕਿ ਉਸ ਨੂੰ ਪਤਾ ਸੀ ਜਿਹੜੀ ਉਸਦੀ ਇੱਜ਼ਤ ਹੈ, ਜਿਹੜੀਆਂ ਮੇਰੀਆਂ ਨੂੰਹਾਂ ਮੇਰੇ ਅੱਗੇ ਪਿੱਛੇ ਘੁੰਮ ਰਹੀਆਂ ਹਨ, ਇਹ ਇਸੇ ਟਰੰਕ ਦੀ ਵਜ੍ਹਾ ਨਾਲ ਹਨ, ਇਹ ਇਸੇ ਟਰੰਕ ਦਾ ਕਮਾਲ ਹੈ। ਬਾਪੂ ਜੀ ਪ੍ਰਭਾਵ ਵਾਸਤੇ ਰੋਜ਼ ਸੌ ਸੌ ਰੁਪਏ ਆਪਣੀ ਨੂੰਹਾਂ ਨੂੰ ਦੇ ਦਿੰਦਾ ਤੇ ਆਸ਼ੀਰਵਾਦ ਦੇ ਤੌਰ ਤੇ।
ਹੁਣ ਸੌ ਸੌ ਰੁਪਏ ਲੈ ਕੇ ਚਾਰੇ ਨੂੰਹਾਂ ਬੜੀਆਂ ਖੁਸ਼ ਸਨ ਤੇ ਕਹਿੰਦੀਆਂ ਹਨ ਕਿ ਬਾਪੂ ਜੀ ਨੇ ਖਜ਼ਾਨਾ ਹੌਲਾ ਕੀਤਾ ਹੈ। ਸੌ ਰੁਪਏ ਨੂੰਹਾਂ ਨੂੰ ਦਿੰਦਿਆਂ ਹੀ ਇੱਕ ਦਿਨ ਕਰਕੇ ਬਾਪੂ ਦੇ ਜਿਹੜੇ ਉਸਦੇ ਵਿੱਚ ਦਸ ਹਜ਼ਾਰ ਰੁਪਏ ਪਏ ਸਨ, ਸਾਰੇ ਮੁੱਕ ਗਏ। ਹੁਣ ਬਾਪੂ ਦੇ ਵਿਚਾਰੇ ਕੋਲ ਦੇਣ ਵਾਸਤੇ ਕੁਝ ਨਹੀਂ ਸੀ। ਨੂੰਹਾਂ ਤੋਂ ਸੇਵਾ ਵੀ ਬਹੁਤ ਕਰਾਈ ਹੈ। ਹੁਣ ਸ਼ਰਮ ਦਾ ਮਾਰਾ ਬਾਪੂ ਕੁਝ ਵੀ ਨਹੀਂ ਦਿੰਦਾ ਤੇ ਰੱਬ ਦਾ ਨਾਂ ਲੈਂਦਾ। ਲੇਕਿਨ ਉਸ ਦੀ ਉਮੀਦ ਤੋਂ ਬਿਲਕੁਲ ਉਲਟ ਨੂੰਹਾਂ ਪਹਿਲਾਂ ਨਾਲੋਂ ਜ਼ਿਆਦਾ ਸੇਵਾ ਕਰਦੀਆਂ ਵੀ ਸਾਡੀ ਸੇਵਾ ਦੇ ਵਿੱਚ ਕੋਈ ਕਮੀ ਰਹਿ ਗਈ ਹੋਵੇਗੀ, ਤਾਂ ਹੀ ਕਰਕੇ ਬਾਪੂ ਜੀ ਨੇ ਮਾਇਆ ਦੇਣੀ ਬੰਦ ਕਰ ਦਿੱਤੀ। ਨੂੰਹਾਂ ਹੋਰ ਵੀ ਵੱਧ ਚੜ੍ਹ ਕੇ ਸੇਵਾ ਕਰਦੀਆਂ, ਬਾਪੂ ਜੀ ਦਾ ਧਿਆਨ ਰੱਖਦੀਆਂ। ਬਾਪੂ ਬੜਾ ਖੁਸ਼ ਸੀ। ਬਾਪੂ ਜੀ ਲੰਮਾ ਸਮਾਂ ਨਹੀਂ ਕੱਢਦੇ, ਸ਼ੂਗਰ ਉਹਨਾਂ ਨੂੰ ਲੈ ਬੈਠਦੀ ਹੈ ਤੇ ਬਾਪੂ ਜੀ ਚੜ੍ਹਾਈ ਕਰ ਜਾਂਦੇ ਹਨ। ਇਸੇ ਤਰ੍ਹਾਂ ਗੁਰਵੰਤ ਸਿੰਘ ਜਿਹੜੇ ਸਨ, ਦੁਨੀਆ ਤੋਂ ਚਲੇ ਗਏ ਸੀ। ਅੱਧੀ ਰਾਤ ਨੂੰ ਉਹਨਾਂ ਦਾ ਅਕਾਲ ਚਲਾਣਾ ਹੋ ਚੁੱਕਿਆ ਸੀ। ਬਾਪੂ ਜੀ ਦੇ ਜਾਣ ਤੋਂ ਬਾਅਦ ਜਿਵੇਂ ਹੀ ਨੂੰਹਾਂ ਨੂੰ ਭਿਣਕ ਪਈ, ਸਵੇਰੇ ਉੱਠਦਿਆਂ ਸਾਰ ਹੀ ਇੱਕ ਵਾਰ ਤਾਂ ਉਹਨਾਂ ਦਾ ਮਨ ਕੀਤਾ ਵੀ ਉਸ ਟਰੰਕ ਨੂੰ ਭੰਨ ਲਿਆ ਜਾਵੇ, ਵਿੱਚੋਂ ਜਿਹੜਾ ਬਾਪੂ ਜੀ ਦਾ ਖਜ਼ਾਨਾ ਹੈ ਉਸ ਨੂੰ ਕੱਢ ਲਿਆ ਜਾਵੇ। ਲੇਕਿਨ ਸ਼ਰਮ ਦੀਆਂ ਮਾਰੀਆਂ ਨੇ ਉੱਥੇ ਵਿਲਾਪ ਕਰਨਾ ਸ਼ੁਰੂ ਕਰ ਦਿੱਤਾ। ਪੜੋਸੀ ਜਿਹੜੇ ਸਨ ਉਹ ਵਿਲਾਪ ਨੂੰ ਸੁਣ ਕੇ ਇਕੱਠੇ ਹੋ ਗਏ। ਸ਼ੱਕ ਤਾਂ ਸਭ ਨੂੰ ਪੈ ਗਿਆ ਸੀ ਕਿ ਹੋ ਸਕਦਾ ਹੈ ਇਹਨਾਂ ਦਾ ਬਾਪੂ ਜਿਹੜਾ ਹੈ ਚੜ੍ਹਾਈ ਕਰ ਗਿਆ ਹੋਵੇ। ਉਮਰ ਬਹੁਤ ਸੀ, ਵਿਚਾਰਾ ਬਿਮਾਰ ਰਹਿੰਦਾ ਸੀ ਤੇ ਦਵਾਈਆਂ ਖਾਂਦਾ ਸੀ। ਜਿਵੇਂ ਆ ਕੇ ਦੇਖਦੇ ਹਨ, ਉਹਨਾਂ ਦਾ ਸ਼ੱਕ ਜਿਹੜਾ ਹੈ ਯਕੀਨ ਦੇ ਵਿੱਚ ਬਦਲ ਜਾਂਦਾ ਹੈ। ਹੌਲੀ ਹੌਲੀ ਕਰਦਿਆਂ ਘਰ ਵਿੱਚ ਇਕੱਠ ਹੋ ਜਾਂਦਾ ਹੈ। ਘਰ ਦੇ ਵਿੱਚ ਪਿੰਡ ਵਾਲੇ ਆ ਕੇ ਬੈਠਦੇ ਹਨ, ਬਾਪੂ ਜੀ ਦੀਆਂ ਗੱਲਾਂ ਕਰਦੇ ਹਨ। ਜੋ ਵੀ ਨੇੜਲੇ ਦੂਰਲੇ ਰਿਸ਼ਤੇਦਾਰ ਸੀ, ਦੁਪਹਿਰ ਦੇ ਗਿਆਰਾਂ ਵਜੇ ਬਾਰਾਂ ਵਜੇ ਤੱਕ ਸਭ ਇਕੱਠੇ ਹੋ ਜਾਂਦੇ ਹਨ ਤੇ ਸਾਢੇ ਬਾਰਾਂ ਵਜੇ ਤਕਰੀਬਨ ਬਾਪੂ ਜੀ ਦਾ ਅੰਤਿਮ ਸੰਸਕਾਰ ਕਰ ਦਿੱਤਾ ਜਾਂਦਾ ਹੈ। ਸਾਰੇ ਅਰਦਾਸ ਕਰਦੇ ਹਨ, ਬਾਪੂ ਜੀ ਦੀ ਆਤਮਿਕ ਸ਼ਾਂਤੀ ਲਈ ਸਾਰੇ ਰੱਬ ਤੋਂ ਦੁਆ ਮੰਗਦੇ ਹਨ, ਗੁਰੂ ਘਰ ਜਾਂਦੇ ਹਨ ਤੇ ਹੁਕਮਨਾਮਾ ਸਾਹਿਬ ਲੈ ਕੇ ਵਾਪਸ ਆ ਜਾਂਦੇ ਹਨ। ਇਸੇ ਤਰ੍ਹਾਂ ਚੱਲੋ ਮਰਿਆਦਾ ਜਿਹੜੀ ਹੈ ਪੂਰੀਆਂ ਹੋ ਜਾਂਦੀਆਂ ਹਨ। ਹੁਣ ਭੋਗ ਵਾਸਤੇ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਸਨ। ਬਾਪੂ ਜੀ ਵਾਸਤੇ ਪਰਸੋਂ ਸ੍ਰੀ ਅਖੰਡ ਪਾਠ ਸਾਹਿਬ ਦਾ ਪਾਠ ਕਰਾਉਣਾ ਹੈ, ਕਿਉਂਕਿ ਹੋਰ ਵੀ ਰੀਤੀ ਰਿਵਾਜ ਹਨ। ਬਾਪੂ ਜੀ ਦੇ ਫੁੱਲ ਚੁਗਣੇ ਹਨ ਤੇ ਆਪਸ ਦੇ ਵਿੱਚ ਕਈ ਗੱਲਾਂ ਬਾਤਾਂ ਕਰਨ ਲੱਗ ਜਾਂਦੇ ਹਨ। ਬਾਪੂ ਜੀ ਦੇ ਬਾਰੇ ਵੀ ਕਿਵੇਂ ਉਹਨਾਂ ਨੇ ਜਿਉਂਦੇ ਜੀ ਆਪਣੀ ਧਾਕ ਜਮਾਈ, ਪਿੰਡ ਦੇ ਵਿੱਚ ਸਰਪੰਚੀ ਹਾਸਲ ਕੀਤੀ, ਇੱਕ ਵਾਰ ਹੀ ਨਹੀਂ ਸਗੋਂ ਤਿੰਨ ਵਾਰ। ਕਿਵੇਂ ਸਿਰਫ ਪੰਜਾਹ ਕਿੱਲਿਆਂ ਤੋਂ ਬਾਪੂ ਇੱਕ ਸੌ ਵੀਹ ਕਿੱਲਾ ਬਣਾ ਗਿਆ। ਐਨਾ ਹੁੰਦੇ ਸਾਰ ਵੀ ਕਦੇ ਉਹਨਾਂ ਨੇ ਹੰਕਾਰ ਨਹੀਂ ਕੀਤਾ, ਹਮੇਸ਼ਾ ਗੁਰੂ ਘਰ ਨੂੰ ਉੱਚਾ ਸਮਝਿਆ। ਜਦੋਂ ਵੀ ਗੁਰੂ ਘਰ ਦੇ ਵਿੱਚ ਕਿਸੇ ਚੀਜ਼ ਦੀ ਲੋੜ ਹੁੰਦੀ ਤਾਂ ਬਾਪੂ ਜੀ ਹਮੇਸ਼ਾ ਅੱਗੇ ਆਉਂਦੇ ਸੀ, ਹਮੇਸ਼ਾ ਮਦਦ ਕਰਦੇ। ਜਦੋਂ ਵੀ ਕਦੇ ਗੁਰੂ ਘਰ ਦੇ ਵਿੱਚ ਲੰਗਰ ਹਾਲ ਬਣਿਆ, ਉਦੋਂ ਵੀ ਉਹਨਾਂ ਨੇ ਸਵਾ ਦੋ ਲੱਖ ਰੁਪਏ ਦੀ ਮਦਦ ਕੀਤੀ ਸੀ, ਉਦੋਂ ਦਾਨ ਪੁੰਨ ਕੀਤਾ। ਅੱਜ ਦੇ ਸਮੇਂ ਵੀ ਲੱਖ ਰੁਪਇਆ ਕੋਈ ਘੱਟ ਨਹੀਂ ਹੁੰਦਾ।
ਇਸ ਤਰ੍ਹਾਂ ਦੀਆਂ ਗੱਲਾਂ ਜਿਹੜੇ ਹਨ ਸਾਰੇ ਕਰ ਰਹੇ ਸਨ। ਉੱਥੇ ਪਹੁੰਚੇ ਨੇਤਾ ਲੋਕ, ਆਸ-ਪਾਸ ਦੇ ਪਿੰਡਾਂ ਦੇ ਸਰਪੰਚ, ਐਮ ਐਲ ਏ ਸਾਹਿਬ, ਕੁਝ ਮੰਤਰੀ ਉੱਥੇ ਬੈਠੇ ਸਨ। ਉਹ ਵੀ ਬਾਪੂ ਜੀ ਦੇ ਬਾਰੇ ਗੱਲਾਂ ਬਾਤਾਂ ਕਰ ਰਹੇ ਸਨ। ਬਹੁਤ ਚੰਗੇ ਬੰਦੇ ਸੀ। ਲੇਕਿਨ ਚਲੋ ਸਮਾਂ ਬੀਤਦਾ ਹੈ, ਰਾਤ ਹੋ ਜਾਂਦੀ ਹੈ। ਜਦੋਂ ਲਗਭਗ ਸਾਰੇ ਜਣੇ ਜਾ ਚੁੱਕੇ ਸਨ, ਕੁਝ ਜਣੇ ਹਨ ਜੋ ਕਰੀਬੀ ਸਨ, ਉਹ ਹੀ ਉੱਥੇ ਰੁਕੇ ਸਨ। ਨੋਹਾਂ ਮੌਕਾ ਸੰਭਾਲਦੀਆਂ ਹਨ। ਇੱਕ ਤੋਂ ਵੱਧ ਕੇ ਇੱਕ ਸਾਰੀਆਂ ਉਸ ਕਮਰੇ ਵੱਲ ਭੱਜਦੀਆਂ ਹਨ ਜਿੱਥੇ ਬਾਪੂ ਜੀ ਦਾ ਸੰਦੂਕ ਸੀ। ਜਿਵੇਂ ਹੀ ਉਸ ਕਮਰੇ ਵਿੱਚ ਪਹੁੰਚਦੀਆਂ ਹਨ ਤਾਂ ਦੇਖਿਆ ਵੀ ਇੱਥੇ ਤਾਂ ਮੋਟਾ ਜਿੰਦਰਾ ਲੱਗਿਆ ਹੈ। ਪਹਿਲਾਂ ਤਾਂ ਸਾਰਾ ਕਮਰਾ ਛਾਣ ਮਾਰਿਆ, ਚਾਬੀ ਨਹੀਂ ਮਿਲੀ। ਸਾਰੀ ਰਾਤ ਉੱਥੇ ਲੱਭਦੇ ਰਹੇ। ਬਾਪੂ ਜੀ ਨੇ ਪਤਾ ਨਹੀਂ ਚਾਬੀ ਕਿੱਥੇ ਰੱਖੀ, ਪਤਾ ਨਹੀਂ ਬੁੜਾ ਨਾਲ ਤਾਂ ਨਹੀਂ ਲੈ ਕੇ ਚਲਾ ਗਿਆ। ਇੱਕ ਨੂੰਹ ਜਿਹੜੀ ਹੈ ਉਹ ਹੱਸਦੀ ਹੈ। ਚਾਰੇ ਹੌਲੀ ਹੌਲੀ ਵੀ ਆਵਾਜ਼ ਬਾਹਰ ਨਾ ਜਾਵੇ, ਦੰਦ ਪਾੜਨ ਲੱਗ ਜਾਂਦੀਆਂ ਹਨ। ਚਲੋ ਬਾਹਰ ਆ ਜਾਂਦੀਆਂ ਹਨ। ਇੱਕ ਵਾਰ ਰਿਸ਼ਤੇਦਾਰ ਚਲੇ ਜਾਣ, ਜਿੰਦਰਾ ਬਾਅਦ ਵਿੱਚ ਖੋਲਾਂਗੇ। ਇਸ ਤਰ੍ਹਾਂ ਬਾਪੂ ਜੀ ਅਖੰਡ ਪਾਠ ਸਾਹਿਬ ਰੱਖਿਆ ਜਾਂਦਾ ਹੈ। ਸ੍ਰੀ ਅਖੰਡ ਪਾਠ ਸਾਹਿਬ ਦਾ ਭੋਗ ਹੋ ਜਾਂਦਾ ਹੈ। ਬਾਪੂ ਜੀ ਦੇ ਨੇੜਲੇ ਰਿਸ਼ਤੇਦਾਰ, ਦੂਰਲੇ ਜਾਣਕਾਰ ਅਤੇ ਆਸ-ਪਾਸ ਦੇ ਪਿੰਡਾਂ ਦੇ ਲੋਕ, ਸਰਪੰਚ, ਨੇਤਾ, ਐਮ ਐਲ ਏ ਸਾਰੇ ਜੋ ਵੀ ਗੁਰਬੰਤ ਸਿੰਘ ਨੂੰ ਜਾਣਦੇ ਸਨ, ਸਾਰੇ ਪਹੁੰਚੇ ਸਨ। ਸਾਰੇ ਬਾਪੂ ਜੀ ਨੂੰ ਨਮਸਕਾਰ ਕਰਦੇ ਹਨ, ਉਹਨਾਂ ਦੀ ਫੋਟੋ ਦੇ ਉੱਪਰ ਗੁਲਾਬ ਭੇਟ ਕਰਦੇ ਹਨ, ਕੀਰਤਨ ਸੁਣਦੇ ਹਨ। ਦਰਬਾਰ ਸਾਹਿਬ ਤੋਂ ਹਜ਼ੂਰੀ ਰਾਗੀ ਸੱਦੇ ਸਨ, ਕਿਉਂਕਿ ਆਸ-ਪਾਸ ਦੇ ਪਿੰਡਾਂ ਦੇ ਲੋਕ ਆਉਣਗੇ, ਵੱਡੇ ਬੰਦੇ ਆਉਣਗੇ, ਦਿਖਾਵਾ ਤਾਂ ਜ਼ਰੂਰੀ ਹੈ। ਭਾਵੇਂ ਬਾਪੂ ਦੀ ਸਾਰੀ ਉਮਰ ਕਦਰ ਨਹੀਂ ਕੀਤੀ, ਸਾਰੀ ਉਮਰ ਜਿਸ ਬਾਪੂ ਨੂੰ ਰੋਟੀ ਲਈ ਤਰਸਾਇਆ ਅਤੇ ਲਾਸਟ ਦੇ ਵਿੱਚ ਜਦੋਂ ਸੇਵਾ ਕੀਤੀ, ਉਹ ਵੀ ਸਿਰਫ ਚਾਰ ਪੈਸਿਆਂ ਲਈ, ਜਦੋਂ ਕਿ ਇੰਨਾ ਪੈਸਾ ਉਹਨਾਂ ਦੇ ਕੋਲ ਫਿਰ ਵੀ ਸੀ, ਸਿਰਫ ਚਾਰ ਪੈਸਿਆਂ ਲਈ ਬਾਪੂ ਦੀ ਸੇਵਾ ਕੀਤੀ ਹੈ। ਲੇਕਿਨ ਅੱਜ ਬਾਪੂ ਦੇ ਭੋਗ ਤੇ ਪੈਸਾ ਪਾਣੀ ਵਾਂਗ ਬਹਾ ਰਹੇ ਸਨ। ਚਲੋ ਵਧੀਆ ਗੱਲ ਹੈ, ਬਾਪੂ ਜੀ ਦੇ ਭੋਗ ਤੇ ਕਿਸੇ ਤਰੀਕੇ ਗੁਰਬਾਣੀ ਦਾ ਪਾਠ ਹੋਇਆ। ਭੋਗ ਪੈਣ ਤੋਂ ਬਾਅਦ ਸਾਰੇ ਜਿਹੜੇ ਸਨ ਆਪੋ ਆਪਣੇ ਘਰੇ ਚਲੇ ਗਏ, ਸਿਰਫ ਨੇੜਲੇ ਰਿਸ਼ਤੇਦਾਰ ਉੱਥੇ ਬੈਠੇ ਸੀ। ਕੱਲ੍ਹ ਨੂੰ ਕੀਰਤਪੁਰ ਸਾਹਿਬ ਵਿਖੇ ਫੁੱਲ ਲੈ ਕੇ ਜਾਣੇ ਸਨ। ਉਸ ਤੋਂ ਪਹਿਲਾਂ ਘਰ ਦੇ ਵਿੱਚ ਸਾਰੇ ਆਰਾਮ ਕਰ ਰਹੇ ਸਨ। ਸਾਰੀਆਂ ਰਸਮਾਂ ਜਿਹੜੀਆਂ ਸਨ ਉਹ ਪੂਰੀਆਂ ਹੋ ਚੁੱਕੀਆਂ ਸਨ। ਹੁਣ ਰਾਤ ਦਾ ਵੇਲਾ ਹੈ, ਤਕਰੀਬਨ ਦਸ ਵੱਜ ਚੁੱਕੇ ਸਨ, ਸਾਰੇ ਸੋ ਚੁੱਕੇ ਸਨ। ਚਾਰੇ ਨੂੰਹਾਂ ਉਸੇ ਤਰ੍ਹਾਂ ਸਕੀਮ ਲਾ ਕੇ ਵਾਪਸ ਉਸਦੇ ਕਮਰੇ ਵਿੱਚ ਆ ਜਾਂਦੀਆਂ ਹਨ। ਇਸ ਵਾਰ ਉਹਨਾਂ ਚਾਰਾਂ ਦੇ ਘਰ ਵਾਲੇ ਯਾਨੀ ਕਿ ਬਾਪੂ ਜੀ ਦੇ ਪੁੱਤਰ ਵੀ ਉੱਥੇ ਸਨ। ਸਾਰੇ ਜਣੇ ਦੇਖ ਰਹੇ ਸਨ ਕਿ ਇਸ ਸੰਦੂਕ ਦੇ ਵਿੱਚ ਆਖਿਰਕਾਰ ਹੈ ਕੀ। ਸਾਡੀਆਂ ਚਾਰੇ ਪਤਨੀਆਂ ਜਿਹੜੀਆਂ ਹਨ ਇਸ ਦੇ ਪਿੱਛੇ ਪਈਆਂ ਹਨ। ਸਾਰੇ ਫੈਸਲਾ ਕਰਦੇ ਹਨ ਕਿ ਚਾਬੀ ਨਹੀਂ ਲੱਭਦੀ, ਫਿਰ ਕੀ ਹੋਇਆ, ਜਿੰਦਰਾ ਨੂੰ ਤੋੜ ਦਿੰਦੇ ਹਾਂ, ਇਹ ਤਾਂ ਮਿੰਟਾਂ ਦੇ ਵਿੱਚ ਖਿਲਰ ਜਾਵੇਗਾ। ਉਸੇ ਤਰ੍ਹਾਂ ਹੁੰਦਾ ਹੈ, ਉਹ ਹਥੌੜਾ ਲੈ ਕੇ ਪੋਲੀਆਂ ਪੋਲੀਆਂ ਮਾਰਾਂ ਮਾਰਨ ਲੱਗ ਜਾਂਦੇ ਹਨ ਤੇ ਜਿੰਦਰੇ ਨੂੰ ਤੋੜ ਦਿੰਦੇ ਹਨ। ਬਾਹਰ ਕਿਤੇ ਆਵਾਜ਼ ਨਾ ਜਾਵੇ ਤੇ ਜਿੰਦਰਾ ਭੰਨ ਦਿੱਤਾ ਜਾਂਦਾ ਹੈ। ਘਰ ਦੇ ਵਿੱਚ ਹੁਣੇ ਸਤਰ ਹਟਿਆ ਹੈ, ਹੁਣੇ ਬਾਪੂ ਦਾ ਭੋਗ ਪਿਆ ਹੈ, ਇਹਨਾਂ ਨੇ ਆਹ ਕੀ ਕੰਮ ਕਰ ਦਿੱਤਾ ਹੈ। ਚਲੋ ਤਾਲਾ ਜਿਹੜਾ ਹੈ ਟੁੱਟ ਚੁੱਕਿਆ ਸੀ। ਜਿਵੇਂ ਹੀ ਸੰਦੂਕ ਖੋਲ੍ਹਿਆ, ਵਿੱਚੋਂ ਕੁਝ ਪਿੱਤਲ ਦੀਆਂ ਵੰਗਾਂ, ਕੁਝ ਪੁਰਾਣੀਆਂ ਚੂੜੀਆਂ, ਕੁਝ ਪੁਰਾਣੇ ਰੁਮਾਲ, ਕੁਝ ਪੁਰਾਣੇ ਲੰਗੋਟ ਜੋ ਕਿ ਸ਼ਾਇਦ ਕਿਸੇ ਬੱਚੇ ਦੇ ਲੱਗਦੇ ਸਨ। ਦੇਖਦੇ ਸਾਰ ਚਾਰੇ ਪੁੱਤਰਾਂ ਨੂੰ ਆਪਣਾ ਬਚਪਨ ਯਾਦ ਆ ਜਾਂਦਾ ਹੈ ਵੀ ਇਹ ਤਾਂ ਸਾਡੇ ਹਨ, ਮੈਂ ਇਹਨੂੰ ਪਾਇਆ ਕਰਦਾ ਸੀ। ਬਚਪਨ ਵਿੱਚ ਅਸੀਂ ਇਹਨਾਂ ਕੱਪੜਿਆਂ ਦੇ ਵਿੱਚ ਘੁੰਮਿਆ ਕਰਦੇ ਸੀ। ਬਾਪੂ ਜੀ ਨੇ ਸਾਡੇ ਕੱਪੜੇ ਸੰਭਾਲੇ ਰੱਖੇ ਸਨ। ਅਸੀਂ ਬਾਪੂ ਜੀ ਦਾ ਸਤਿਕਾਰ ਵੀ ਨਹੀਂ ਕੀਤਾ। ਚਾਰਾਂ ਦੇ ਅੱਖਾਂ ਦੇ ਵਿੱਚ ਹੰਝੂ ਸਨ, ਲੇਕਿਨ ਸਭ ਤੋਂ ਵੱਧ ਉੱਥੇ ਮਾਤਾ ਜੀ ਦੀ ਫੋਟੋ ਪਈ ਸੀ, ਮਾਤਾ ਕਰਮਜੀਤ ਦੀ, ਜੋ ਕਿ ਬਾਪੂ ਦੀ ਹਮੇਸ਼ਾ ਸੰਦੂਕ ਵਿੱਚ ਖੋਲ੍ਹ ਕੇ ਦੇਖਦੇ ਰਹਿੰਦੇ ਸਨ। ਨੂੰਹਾਂ ਦੀ ਆਸ ਦੇ ਮੁਤਾਬਕ ਇਸ ਦੇ ਵਿੱਚ ਕੁਝ ਨਹੀਂ ਸੀ, ਨਾ ਕੋਈ ਸੋਨਾ, ਨਾ ਕੋਈ ਚਾਂਦੀ, ਨਾ ਉਹੀ ਸੋਨੇ ਵਰਗਾ ਦਿਖਣ ਵਾਲਾ ਸਿੱਕਾ, ਉਹ ਵੀ ਨਕਲੀ ਹੈ। ਹੁਣ ਇਸ ਦੇ ਵਿੱਚ ਨਾ ਕੋਈ ਪੈਸਾ ਹੈ, ਨਾ ਕੋਈ ਧਨ ਦੌਲਤ, ਲੇਕਿਨ ਬਾਪੂ ਜੀ ਦੀਆਂ ਰੱਖੀਆਂ ਹੋਈਆਂ ਕੁਝ ਪੁਰਾਣੀਆਂ ਨਿਸ਼ਾਨੀਆਂ ਜ਼ਰੂਰ ਪਈਆਂ ਸਨ, ਜੋ ਕਿ ਸ਼ਾਇਦ ਉਹਨਾਂ ਨੂੰ ਸਾਰੀ ਉਮਰ ਦੀਆਂ ਧਨ ਦੌਲਤ ਸੀ। ਉਹਨਾਂ ਦੀ ਬਾਹਰਲੀ ਕਮਾਈ ਤਾਂ ਇੱਕ ਸੌ ਵੀਹ ਕਿੱਲੇ ਜ਼ਮੀਨ ਸੀ, ਇੰਨਾ ਮੋਟਾ ਧਨ ਦੌਲਤ, ਇੰਨੀ ਵੱਡੀ ਕੋਠੀਆਂ, ਕਾਰਾਂ, ਇਹ ਤਾਂ ਸਭ ਨੂੰ ਦਿਖਦੀਆਂ ਸਨ, ਲੇਕਿਨ ਜੋ ਅੰਦਰਲੀ ਦੌਲਤ ਸੀ, ਉਹਨਾਂ ਦਾ ਪਿਆਰ, ਉਹਨਾਂ ਦਾ ਸਤਿਕਾਰ, ਇਹ ਸ਼ਾਇਦ ਉਹ ਆਪਣੇ ਪਿੱਛੇ ਛੱਡ ਕੇ ਚਲੇ ਗਏ ਸਨ, ਜਿਸ ਨੂੰ ਉਹਨਾਂ ਦੇ ਚਾਰ ਪੁੱਤਰਾਂ ਨੇ ਨਹੀਂ ਸੰਭਾਲਿਆ, ਕਿਸੇ ਨੇ ਨਹੀਂ ਸਮਝਿਆ। ਬਾਪੂ ਜੀ ਵੀ ਪਿਆਰ ਭਾਲਦੇ ਸਨ, ਬਾਪੂ ਜੀ ਨੂੰ ਵੀ ਸਤਿਕਾਰ ਚਾਹੀਦਾ ਸੀ। ਉਸੇ ਹੀ ਟਰੰਕ ਦੇ ਵਿੱਚ ਇੱਕ ਚਿੱਠੀ ਪਈ ਸੀ। ਜਿਵੇਂ ਹੀ ਚਿੱਠੀ ਨੂੰ ਖੋਲ੍ਹਿਆ ਤਾਂ ਚਾਰੇ ਨੂੰਹਾਂ ਚਿੱਠੀ ਨੂੰ ਚਿਮੜ ਗਈਆਂ ਕਿ ਆਖਿਰਕਾਰ ਸ਼ਾਇਦ ਇਸ ਦੇ ਵਿੱਚ ਕੋਈ ਖਜ਼ਾਨੇ ਦਾ ਪਤਾ ਹੋਵੇ। ਜਿਵੇਂ ਹੀ ਉਸ ਚਿੱਠੀ ਨੂੰ ਪੜ੍ਹਿਆ ਅਤੇ ਪੜ੍ਹ ਕੇ ਚਾਰੇ ਜਿਹੜੀਆਂ ਸਨ ਉਹ ਬਾਹਾਂ ਮਾਰ ਕੇ ਰੋਣ ਲੱਗ ਪਈਆਂ। ਉਹ ਚਿੱਠੀ ਦੇ ਵਿੱਚ ਲਿਖਿਆ ਸੀ, ਕਰਮਜੀਤ ਕੌਰ, ਸਾਰੀ ਉਮਰ ਤੂੰ ਮੇਰੀ ਸੇਵਾ ਕੀਤੀ ਤੇ ਹਮੇਸ਼ਾ ਆਖਦੀ ਰਹੀ ਵੀ ਤੇਰੇ ਜਾਣ ਤੋਂ ਮਗਰੋਂ ਵੀ ਤੂੰ ਮੇਰਾ ਖਿਆਲ ਰੱਖੇਂਗੀ। ਮੈਂ ਹੱਸਦਾ ਸੀ, ਮਜ਼ਾਕ ਕਰਦਾ ਸੀ, ਸੋਚਦਾ ਸੀ ਵੀ ਬੰਦਾ ਜਾਣ ਮਗਰੋਂ ਕਿਵੇਂ ਖਿਆਲ ਰੱਖ ਸਕਦਾ ਹੈ, ਲੇਕਿਨ ਸ਼ਾਇਦ ਉਹ ਗੱਲਾਂ ਝੂਠੀਆਂ ਨਹੀਂ ਸੀ। ਅੱਜ ਜਦੋਂ ਤੂੰ ਚਲੀ ਗਈ ਹੈ, ਤੇਰਾ ਇਹ ਟਰੰਕ ਜੋ ਤੇਰੀ ਆਖਰੀ ਨਿਸ਼ਾਨੀ ਹੈ, ਜੋ ਤੇਰੀ ਸ਼ਾਇਦ ਰੂਹ ਹੈ, ਜਿਸ ਦੇ ਵਿੱਚ ਤੇਰੀਆਂ ਰੱਖੀਆਂ ਬਹੁਤ ਨਿਸ਼ਾਨੀਆਂ ਹਨ। ਅੱਜ ਮੇਰੀ ਨੂੰਹਾਂ ਨੂੰ ਲੱਗਦਾ ਹੈ ਕਿ ਇਸ ਦੇ ਵਿੱਚ ਕੋਈ ਵੱਡਾ ਖਜ਼ਾਨਾ ਲੁਕਾਇਆ ਹੈ। ਉਹਨਾਂ ਨੂੰ ਲੱਗਦਾ ਹੈ ਕਿ ਮੈਨੂੰ ਇਸ ਗੱਲ ਦਾ ਪਤਾ ਨਹੀਂ ਹੈ, ਲੇਕਿਨ ਸ਼ਾਇਦ ਇਹ ਤੇਰੀ ਰੂਹ ਹੈ, ਇਹ ਤੇਰਾ ਆਸ਼ੀਰਵਾਦ ਹੈ, ਤੇਰਾ ਪਿਆਰ ਹੈ ਵੀ ਤੇਰੇ ਜਾਣ ਮਗਰੋਂ ਵੀ ਤੇਰਾ ਟਰੰਕ ਮੇਰੀ ਸੇਵਾ ਕਰਵਾ ਰਿਹਾ ਹੈ। ਸੱਚਮੁੱਚ ਤੂੰ ਸੱਚ ਕਹਿੰਦੀ ਸੀ ਕਿ ਜਦੋਂ ਤੂੰ ਚਲੀ ਜਾਵੇਂਗੀ ਤਾਂ ਜਾਣ ਮਗਰੋਂ ਵੀ ਤੂੰ ਮੇਰੀ ਸੇਵਾ ਕਰੇਂਗੀ। ਅੱਜ ਦੇਖ ਲੈ, ਮੇਰੀ ਸੇਵਾ ਤੂੰ ਹੀ ਕਰ ਰਹੀ ਹੈ। ਸ਼ਾਇਦ ਇਹ ਤੇਰੀ ਵਜ੍ਹਾ ਨਾਲ ਹੈ, ਤੇਰੇ ਟਰੰਕ ਦੀ ਵਜ੍ਹਾ ਨਾਲ ਹੈ ਵੀ ਅੱਜ ਜੋ ਨੂੰਹਾਂ ਮੈਨੂੰ ਪੁੱਛਦੀਆਂ ਨਹੀਂ ਸਨ, ਜਿਨ੍ਹਾਂ ਨੇ ਕਦੇ ਮੈਨੂੰ ਪਾਣੀ ਦਾ ਗਿਲਾਸ ਵੀ ਨਹੀਂ ਫੜਾਇਆ, ਮੇਰੇ ਉੱਠਣ ਤੋਂ ਪਹਿਲਾਂ ਮੇਰੇ ਲਈ ਚਾਹ ਲੈ ਕੇ ਮੇਰੇ ਸਿਰਹਾਣੇ ਖੜ੍ਹ ਜਾਂਦੀਆਂ ਹਨ। ਚਲੋ ਜੇਕਰ ਆਹ ਚਿੱਠੀ ਮੇਰੇ ਨੂੰਹਾਂ, ਮੇਰੇ ਪੁੱਤਰ ਪੜ੍ਹ ਰਹੇ ਹਨ ਤਾਂ ਸ਼ਾਇਦ ਮੈਂ ਇਸ ਦੁਨੀਆ ਤੋਂ ਜਾ ਚੁੱਕਿਆ ਹਾਂ, ਸ਼ਾਇਦ ਹੁਣ ਮੈਂ ਇਸ ਦੁਨੀਆ ਦੇ ਵਿੱਚ ਨਹੀਂ ਹਾਂ। ਮੇਰੀ ਦੌਲਤ ਜਿਹੜੀ ਹੈ ਉਹ ਮੇਰੇ ਇੱਕ ਸੌ ਵੀਹ ਕਿੱਲਿਆਂ ਦੇ ਵਿੱਚ ਨਹੀਂ ਹੈ, ਨਾ ਹੀ ਮੇਰੀਆਂ ਕੋਠੀਆਂ ਕਾਰਾਂ ਦੇ ਵਿੱਚ ਹੈ। ਇਹ ਮੇਰਾ ਪਿਆਰ ਸੀ, ਮੇਰਾ ਸਤਿਕਾਰ ਸੀ ਜੋ ਮੈਂ ਸਾਰੀ ਉਮਰ ਦੇ ਵਿੱਚ ਕਮਾਇਆ। ਇਸ ਨੂੰ ਸੰਭਾਲ ਕੇ ਰੱਖਣਾ ਕਿਤੇ ਗਵਾ ਨਾ ਦੇਣਾ। ਇੰਨਾ ਕਹਿ ਕੇ ਬਾਪੂ ਜੀ ਜਿਹੜੇ ਸਨ ਉਸ ਖੱਤ ਨੂੰ ਪੂਰਾ ਕਰ ਦਿੰਦੇ ਹਨ। ਇੰਨਾ ਪੜ੍ਹ ਕੇ ਨੂੰਹਾਂ ਜਿਹੜੀਆਂ ਹਨ ਉਹ ਬਿਲਕੁਲ ਭਾਵੁਕ ਹੋ ਜਾਂਦੀਆਂ ਹਨ, ਅੱਖਾਂ ਦੇ ਵਿੱਚ ਹੰਝੂ ਸਨ। ਅਸੀਂ ਸੱਚਮੁੱਚ ਕਿੰਨਾ ਲਾਲਚੀ ਸੀ, ਕਿੰਨਾ ਸਾਡੇ ਮਨ ਦੇ ਵਿੱਚ ਮੈਲ ਸੀ, ਕਿੰਨਾ ਅਸੀਂ ਬਿਲਕੁਲ ਲੋਭੀ ਹੋ ਚੁੱਕੀਆਂ ਸੀ। ਇੰਨਾ ਧਨ ਹੁੰਦੇ ਹੋਏ ਵੀ ਅਸੀਂ ਸਿਰਫ ਬਾਪੂ ਜੀ ਦੇ ਕੁਝ ਪੈਸਿਆਂ ਪਿੱਛੇ ਉਹਨਾਂ ਦੀ ਸੇਵਾ ਕੀਤੀ। ਜੇਕਰ ਅੰਤਿਮ ਸਮੇਂ ਉਹਨਾਂ ਦੀ ਸੇਵਾ ਵੀ ਕੀਤੀ, ਉਹ ਵੀ ਪੈਸਿਆਂ ਪਿੱਛੇ। ਅਸੀਂ ਪਿਆਰ ਨਹੀਂ ਦਿਖਾਇਆ, ਇਹ ਸਾਡਾ ਪਿਆਰ ਨਹੀਂ ਸੀ। ਸਾਰੀਆਂ ਹੀ ਰੋ ਰਹੀਆਂ ਸੀ। ਚਲੋ ਬਾਪੂ ਜੀ ਤਾਂ ਹੁਣ ਜਾ ਚੁੱਕੇ ਹਨ, ਉਹਨਾਂ ਨੂੰ ਵਾਪਸ ਲਿਆਉਣਾ ਤਾਂ ਸੰਭਵ ਨਹੀਂ ਹੈ। ਲੇਕਿਨ ਦੋਸਤੋ, ਸਾਡੀ ਤੁਹਾਨੂੰ ਬੇਨਤੀ ਹੈ ਕਿ ਆਪਣੇ ਘਰ ਦੇ ਵਿੱਚ ਬਜ਼ੁਰਗਾਂ ਦਾ ਧਿਆਨ ਰੱਖੋ। ਜਦੋਂ ਵੀ ਤੁਸੀਂ ਇਸ ਤਰ੍ਹਾਂ ਦੀ ਕੋਈ ਕਹਾਣੀ ਆਪਸ ਦੇ ਵਿੱਚ ਦੇਖਦੇ ਹੋ, ਉਸ ਨੂੰ ਇਗਨੋਰ ਨਾ ਕਰੋ। ਹਮੇਸ਼ਾ ਵੱਡਿਆਂ ਦਾ ਸਤਿਕਾਰ ਕਰੋ ਤੇ ਵੱਡਿਆਂ ਦੇ ਪ੍ਰਤੀ ਹਮੇਸ਼ਾ ਸ਼ਰਧਾ ਭਾਵਨਾ ਰੱਖੋ। ਉਹਨਾਂ ਨੂੰ ਵੀ ਪਿਆਰ ਦੀ ਲੋੜ ਹੈ, ਸਤਿਕਾਰ ਦੀ ਲੋੜ ਹੈ, ਉਹ ਵੀ ਸਾਡੇ ਆਪਣੇ ਹਨ। ਤਾਂ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੇ ਕਰਕੇ ਜਾਇਓ। ਧੰਨਵਾਦ।